ਲੈ ਕੇ ਆਈ ਹਾਂ। ਛੇਤੀ ਛੇਤੀ ਮੇਰੀ ਲਾਈਵ 'ਚ ਲਾਈਵ ਕਰੋ ਪਲੀਜ਼। ਆਹ ਦੇਖੋ, ਕਿੰਨਾ ਸੋਹਣਾ ਵਰਕ ਕੀਤਾ ਗਿਆ ਹੈ, ਜੋ ਕਿ ਹੈਂਡ ਵਰਕ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਨਾਲ, ਫਿਨਿਸ਼ਿੰਗ ਨਾਲ ਵਰਕ ਕੀਤਾ ਜਾਂਦਾ ਹੈ। ਆਪਾਂ ਤੁਹਾਨੂੰ ਅੱਜ ਇਹਦੇ 'ਚ ਪੌਂਚਾ ਕਿਵੇਂ ਜੋੜਨਾ ਹੈ, ਆਪਾਂ ਉਹ ਤੁਹਾਨੂੰ ਦੱਸਾਂਗੇ ਅੱਜ ਵੀ ਫਿਨਿਸ਼ਿੰਗ ਨਾਲ ਕਿਵੇਂ ਆਪਾਂ ਪੌਂਚਾ ਜੋੜ ਸਕਦੇ ਹਾਂ। ਸੋ ਆਹ ਜੋ ਤੁਸੀਂ ਲਾਈਨ ਦੇਖ ਰਹੇ ਹੋ, ਇਹ ਮੈਂ ਪੌਂਚਾ ਉਧੇੜਿਆ ਸੀ, ਤਾਂ ਕਰਕੇ ਇਹੋ ਜਿਹੀ ਹੋ ਗਈ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਦੂਜਾ ਪੌਂਚਾ। ਆਹ ਦੇਖੋ ਜੀ, ਕਿੰਨੇ ਸਫਾਈ ਨਾਲ ਲੱਗਿਆ ਹੋਇਆ। ਸੋ ਆਪਾਂ ਸਟਾਰਟ ਆਪਾਂ ਲਾਉਣਾ ਸਟਾਰਟ ਕਰਨ ਲੱਗੇ ਸੀ, ਤਾਂ ਕਰਕੇ ਆਪਾਂ ਲਾਈਵ ਕਰ ਲਈ ਵੀ ਤੁਹਾਨੂੰ ਵੀ ਦਿਖਾ ਦਾਂਗੇ। ਜੇ ਤੁਹਾਨੂੰ ਮੇਰੀ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਜ਼ਰੂਰ ਦੱਸਣਾ ਵੀ ਕਿਵੇਂ ਦੀ ਲੱਗੀ ਮੇਰੀ video. ਛੇਤੀ ਛੇਤੀ ਜੁਆਇਨ ਕਰੋ ਮੇਰੀ video ਨੂੰ, ਲਾਈਵ ਨੂੰ। ਉਹਦੇ ਲਈ ਆ ਦੇਖੋ ਜੀ, ਆਪਾਂ ਪੌਂਚੇ ਰੈਡੀ ਕਰਕੇ ਰੱਖ ਲਏ ਆ ਐਵੇਂ ਬੁਕਰਮ ਨਾਲ ਜੋੜ ਕੇ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਵੇਗਾ ਵੀ ਕਿਸ ਤਰ੍ਹਾਂ ਆਪਾਂ ਬੁਕਰਮ ਦੇ ਨਾਲ ਪੌਂਚੇ ਨੂੰ ਜੋੜਦੇ ਹਾਂ। ਸੋ ਇਹਦੇ 'ਚ ਤਾਂ ਕੁਛ ਦੱਸਣ ਵਾਲਾ ਮੈਨੂੰ ਲੱਗਦਾ ਨਹੀਂ ਹੈ। ਆਹ ਦੇਖੋ ਜੀ, ਵਿੱਚ ਇਹਦੇ ਬੁਕਰਮ ਹੈ। ਸੋ ਆਹ ਦੇਖੋ, ਇਸੇ ਤਰ੍ਹਾਂ ਆਪਾਂ ਇਹਦੇ ਉੱਤੇ ਰੱਖ ਕੇ ਲਾ ਦੇਣੀ ਹੈ ਇਹ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਲਾਈਵ ਕਰਨ 'ਚ, ਕਿਉਂਕਿ ਫੋਨ ਫੜਨ ਨੂੰ ਕੋਈ ਨਹੀਂ ਹੁੰਦਾ ਵੀਡੀਓ ਸ਼ੂਟ ਕਰਨ ਵਾਲਾ। ਸੋ ਆਹ ਦੇਖੋ, ਹੈਲੋ ਜੀ, ਆਪਾਂ ਇਹ ਪੌਂਚਾ ਇੱਥੇ ਬਣਾਉਣਾ ਹੈ। ਇਹਦੇ ਨਾਲ ਨਾਲ ਬਿਲਕੁਲ ਫਿਨਿਸ਼ਿੰਗ ਨਾਲ ਵਰਕ ਕਰਨਾ ਆਪਾਂ। ਇਹ ਹੈਂਡ ਵਰਕ ਕੀਤਾ ਹੋਇਆ ਸਾਡਾ। ਸੋ ਦੇਖ ਸਕਦੇ ਹੋ ਤੁਸੀਂ ਕਿੰਨਾ ਸਫਾਈ ਨਾਲ ਹੋ ਰਹੇ। ਇਹ ਸਟ੍ਰੇਟ ਸਲਵਾਰ ਆ, ਸਟ੍ਰੇਟ ਸਲਵਾਰ ਜਿਹਨੂੰ ਪਾਕਿਸਤਾਨੀ ਜਾਂ ਅਫਗਾਨੀ ਕੁਛ ਵੀ ਕਹਿ ਸਕਦੇ ਹਾਂ ਆਪਾਂ, ਉਹਦੇ ਪੌਂਚਿਆਂ 'ਤੇ ਆਹ ਵਰਕ ਕੀਤਾ ਗਿਆ।
ਜੋ ਕਿ ਹੈਂਡ ਵਰਕ ਆ। ਮੈਂ ਤੁਹਾਨੂੰ ਇਹ ਵਰਕ ਵਾਲੇ ਪੌਂਚੇ ਤੇ ਪੌਂਚਾ ਆਹ ਬਣਾਉਣਾ ਸਿਖਾਉਣ ਲੱਗੀ ਸੀਗੀ, ਤਾਂ ਕਰਕੇ ਮੈਂ ਲਾਈਵ ਕੀਤੀ ਹੈ। ਮੈਂ ਸੋਚਿਆ ਲਾਈਵ ਕਰਕੇ ਦਿਖਾ ਦਈਏ। ਸੋ ਤੁਹਾਨੂੰ ਮੇਰੀ video ਕਿਵੇਂ ਲੱਗਦੀ, ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਹਾਨੂੰ ਹੋਰ ਵੀ stitching related ਕੁਛ video ਦੇਖਣੀ ਹੈ ਸੂਟ ਦੀ ਜਾਂ ਪਲਾਜ਼ੋ ਵਗੈਰਾ ਦੀ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੁਹਾਨੂੰ ਕਿਸ ਤਰ੍ਹਾਂ ਦੀ video ਦੇਖਣਾ ਪਸੰਦ ਹੈ। ਸੋ ਮੈਂ ਕੋਸ਼ਿਸ਼ ਕਰੂੰਗੀ ਵੀ ਉਸ ਤਰ੍ਹਾਂ ਦੀ video ਮੈਂ ਅਪਲੋਡ ਕਰ ਸਕਾਂ। ਤੁਸੀਂ ਮੇਰੇ ਸ਼ਾਰਟਸ video ਜਾ ਕੇ ਵੀ ਦੇਖ ਸਕਦੇ ਹੋ। ਦੇਖੋ ਜੀ, ਸੋ ਮੈਂ ਤੁਹਾਨੂੰ ਇਹਦੀ ਇਸਦੀ ਸਲਵਾਰ ਦੀ ਲੁੱਕ ਦਿਖਾਉਣੀ ਹੈ ਇੱਕ ਵਾਰ। ਥੋੜ੍ਹੀ ਜਿਹੀ ਡਿਸਟਰਬੈਂਸ ਹੋ ਸਕਦੀ ਆ, ਉਹਦੇ ਲਈ ਪਲੀਜ਼ ਮਾਫੀ ਚਾਹੂੰਗੀ। ਆ ਦੇਖੋ ਜੀ, ਆਪਾਂ ਉੱਪਰੋਂ ਦੀ ਇਸ ਤਰ੍ਹਾਂ ਰੈਡੀ ਕਰ ਲੈਣੀ ਹੈ ਸਲਵਾਰ ਵਲ ਪਾ ਕੇ, ਤੇ ਜਿਹੜੇ ਆਪਾਂ ਵਲ ਪਾਉਣੇ ਨੇ, ਆਹ ਦੇਖੋ ਜੀ, ਇਸ ਤਰ੍ਹਾਂ ਵਲ ਪਾ ਲੈਣੇ ਸਾਰੇ ਇੱਕੋ ਜਿਹੇ। ਸਟ੍ਰੇਟ ਸਲਵਾਰ ਦਾ ਇਹ ਹੁੰਦਾ ਹੈ ਵੀ ਜਿਹੜਾ ਸੈਂਟਰ ਵਲ ਹੁੰਦਾ, ਉਹ ਆਪਾਂ ਨੂੰ ਦੇਣਾ ਹੁੰਦਾ ਵਿੱਚ ਸਲਵਾਰ ਦੇ, ਜਿਵੇਂ ਕਿ ਇਹਦਾ ਇਹ ਸੈਂਟਰ ਵਾਲਾ ਆਹ ਦੇਖ ਸਕਦੇ ਹੋ ਤੁਸੀਂ। ਇੱਥੇ ਅਸੀਂ ਕਰੀਜ਼ ਬਣਾਈ ਹੁੰਦੀ ਹੈ, ਜਿਹਦੇ ਕਰਕੇ ਵੀ ਸੈਂਟਰ ਦਾ ਪਤਾ ਲੱਗ ਜਾਂਦਾ ਇਹ ਸੈਂਟਰ ਵਾਲਾ। ਸੈਂਟਰ ਵਾਲ ਤੋਂ ਬਾਅਦ ਵੀ ਆਪਾਂ ਨੂੰ ਦੋ ਵਲ ਜਾਂ ਇੱਕ ਵਲ ਆਉਣਾ ਚਾਹੀਦਾ, ਫਿਰ ਹੀ ਇਹਦਾ ਲੁੱਕ ਪੂਰਾ ਦਿਖਦਾ ਹੁੰਦਾ ਸਲਵਾਰ ਦਾ। ਸੋ ਵਨ ਮਿੰਟ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਜੀ, ਜਿੰਨੇ ਵਲ ਆਪਾਂ ਇੱਧਰ ਪਾਏ ਆ, ਉਨੇ ਹੀ ਆਪਾਂ ਇੱਧਰ ਵੀ ਪਾਏ ਆ, ਤਾਂ ਕਿ ਕੋਈ ਘਾਟ ਵਾਧ ਨਾ ਲੱਗੇ। ਸਲਵਾਰ ਦੀ ਜਿਹੜੀ ਆਹ ਜਗ੍ਹਾ ਹੁੰਦੀ ਆ ਸਾਈਡ ਵਾਲੀ, ਇਹ ਵੀ ਬਿਲਕੁਲ ਬਰਾਬਰ ਆਉਣੀ ਚਾਹੀਦੀ ਹੈ ਸਾਡੀ, ਤਾਂ ਹੀ ਸਲਵਾਰ ਸੋਹਣੀ ਲੱਗਦੀ ਹੈ ਬਣੀ ਹੋਈ। ਸੋ ਦੇਖੋ, ਜੇ ਤੁਸੀਂ ਵਲ ਪਾਉਣੇ ਸਿੱਖਣੇ ਆ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸਟ੍ਰੇਟ ਸਲਵਾਰ ਆ ਬਿਨਾਂ ਪੌਂਚੇ ਦੀ, ਜਿਹਦੇ ਵਿੱਚ ਪੌਂਚਾ ਪੈਂਦਾ ਉਹ ਸਲਵਾਰ ਨਹੀਂ ਆਏ, ਬਿਨਾਂ ਪੌਂਚੇ ਤੋਂ ਆ। ਬਸ ਇਹਦੇ ਇੱਥੇ ਪੌਂਚਾ ਬਣਾਉਣਾ ਆਪਾਂ, ਇਹ ਵਾਲਾ ਵਰਕ ਵਾਲਾ। ਇਹ ਪਲੇਨ ਕੱਪੜੇ ਤੇ ਵਰਕ ਕੀਤਾ ਗਿਆ ਹੈ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਵਰਕ ਕਰਦੇ ਹਾਂ ਅਸੀਂ। ਤੁਹਾਨੂੰ ਕਿਵੇਂ ਦਾ ਲੱਗਦਾ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਮੇਰੀ video ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਪੋਰਟ ਕਰਿਓ ਤਾਂ ਜੋ ਮੈਂ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆ ਸਕਾਂ। ਤਾਂ ਜੀ ਆਪਾਂ ਦੇਖਦੇ ਹਾਂ ਇਹਨੂੰ ਲਾਉਣਾ। ਆਹ ਦੇਖੋ ਜੀ, ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ। ਮੈਂ ਤੁਹਾਨੂੰ ਸੈੱਟ ਕਰਕੇ ਦਿਖਾਉਂਦੀ ਹਾਂ। ਇਸ ਤਰ੍ਹਾਂ ਸੈੱਟ ਕਰ ਲੈਣਾ ਆਪਾਂ। ਆਹ ਦੇਖੋ ਜੀ, ਮਸ਼ੀਨ ਦੇ ਉੱਤੇ ਮੈਂ ਫੋਨ ਨੂੰ ਸੈੱਟ ਕਰ ਲਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਆਪਾਂ।